ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ apnakitta ਚੈਨਲ ਤੇ। ਅੱਜ ਆਪਾਂ ਆਏ ਹੋਏ ਹਾਂ ਹਰਿਆਣੇ 'ਚ, ਜ਼ਿਲ੍ਹਾ ਸਰਸੇ ਦਾ ਪਿੰਡ ਆ ਬਾਈ ਜੀ, ਰਾਮਪੁਰਾ ਮਾਜਰਾ, ਤਹਿਸੀਲ ਡੱਬਵਾਲੀ ਮੰਡੀ। ਬਾਈ ਕੋਲੇ 7 ਮੱਝਾਂ ਵਿਕਾਊ ਆ ਤੇ ਇੱਕ ਗਾਂ।
ਕੱਪ ਲੈ।
ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ, ਲੈ ਕੇ ਦੇਵਾਂਗੇ ਤੁਹਾਨੂੰ ਪ੍ਰੋਪਰ ਡਿਟੇਲ। ਆਜੋ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਸਾਰਿਆਂ ਨੂੰ। YouTube ਤੇ Facebook ਪਰਿਵਾਰ ਤੇ ਜਿੰਨਾ ਵੀ ਸਾਨੂੰ ਪਿਆਰ ਦਿੰਦੇ ਆ ਤੇ ਜਿਹੜੇ ਤੁਹਾਡੇ ਰਾਹੀਂ ਵੀਡੀਓ ਦੇਖ ਕੇ ਆਪਣਾ ਮਾਲ ਲੈ ਕੇ ਪਹਿਲਾਂ ਵੀ ਗਏ ਆ ਤੇ ਹੁਣ ਵੀ ਲੈ ਕੇ ਜਾਣਗੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀ।
ਬਾਈ ਜੀ ਇੱਕ ਵਾਰੀ ਤਾਂ ਆਪਣਾ ਪ੍ਰੋਪਰ ਨਾਂ ਤੇ ਮੋਬਾਈਲ ਨੰਬਰ ਤੇ ਪਿੰਡ ਜ਼ਰੂਰ ਦੱਸ ਦਿਓ ਜੀ ਪ੍ਰੋਪਰ।
ਪਿੰਡ ਆਪਣਾ ਰਾਜਪੁਰਾ ਮਾਜਰਾ ਜੀ, ਜ਼ਿਲ੍ਹਾ ਆਪਾਂ ਨੂੰ ਲੱਗਦਾ ਸਰਸਾ, ਹਰਿਆਣੇ ਦਾ ਲਾਸਟ ਪਿੰਡ ਆ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਧਰਲੇ ਪਾਸੇ ਪੰਜਾਬ ਦਾ ਬਾਰਡਰ ਪੈ ਜਾਂਦਾ 10 ਕਿਲੋਮੀਟਰ ਤੇ, 10-15 ਕਿਲੋਮੀਟਰ ਤੇ ਰਾਜਸਥਾਨ ਦਾ ਪੈ ਜਾਂਦਾ।
ਠੀਕ।
ਮੰਡੀ ਡੱਬਵਾਲੀ ਆਪਾਂ ਨੂੰ ਲੱਗਦੀ ਹੈ ਤਹਿਸੀਲ, ਜ਼ਿਲ੍ਹਾ ਸਾਨੂੰ ਪੈਂਦਾ ਸਰਸਾ।
ਠੀਕ ਹੈ ਜੀ।
ਤੇ ਨਾਂ ਮੇਰਾ ਗਗਨਦੀਪ ਹੈ ਜੀ।
ਠੀਕ ਹੈ ਜੀ।
ਵੈਸੇ ਪ੍ਰੇਮੀ ਡੇਅਰੀ ਫਾਰਮ ਦੇ ਨਾਂ ਤੇ ਆਪਣਾ YouTube ਤੇ ਚੈਨਲ ਵੀ ਹੈ, Facebook ਤੇ ਵੀ ਹੈ।
ਠੀਕ ਹੈ ਬਾਈ ਜੀ।
ਹਾਂਜੀ
ਬਾਈ ਜੀ ਆਜੋ, ਪਹਿਲਾਂ ਆਪਾਂ ਪਹਿਲੀ ਮੱਝ ਤੋਂ ਸਟਾਰਟਿੰਗ ਕਰਦੇ ਹਾਂ।
ਹਾਂਜੀ ਹਾਂਜੀ।
ਇਹਦਾ ਦੁੱਧ ਦਾ ਰਿਕਾਰਡ ਕਿੰਨਾ ਬਾਈ ਜੀ ਇਸ ਵਕਤ?
ਦੁੱਧ ਦਾ ਮੌਕੇ ਤੇ ਇਹ ਬਾਈ ਇਹਨੂੰ ਸੂਈ ਨੂੰ ਅੱਜ 12-13 ਦਿਨ ਹੋ ਗਏ ਆ ਝੋਟੀ ਨੂੰ।
ਠੀਕ ਹੈ ਜੀ।
ਪਿੱਠ ਪੁੜਾ ਦੇਖ ਹੀ ਲਓ ਤੁਸੀਂ, ਤੇ ਚਵਾਈ ਚਵੂਈ ਬੜੀ ਨਰਮ ਹੈ ਝੋਟੀ ਦੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਅੱਜ ਸੂਈ ਨੂੰ 13-14 ਦਿਨਾਂ ਦੀ ਸੂਈ ਹੈ।
13-14 ਦਿਨ ਹੋ ਗਏ ਅੱਜ ਸੂਈ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜੀ ਫੇਸ ਬਿਊਟੀ ਦੇਖੋ, ਸਿੰਗੀ ਚੈੱਕ ਕਰੋ, ਬਹੁਤ ਸੋਹਣੀ ਮੱਝ ਆ। ਗਗਨ ਬਾਈ ਜੀ ਤੋਰ ਕੇ ਦਿਖਾਓ ਜੀ ਇੱਕ ਵਾਰੀ ਇਹਨੂੰ।
ਆ ਤੋਰ ਕੇ ਬਾਈ ਤੁਹਾਨੂੰ ਦਿਖਾ ਦਿੰਨੇ ਆ। ਇਹਦੇ ਨਾ ਆਹ ਸਿਰ ਦੇ ਵਿੱਚ ਮਾੜਾ ਜਿਹਾ ਲੱਗ ਗਿਆ ਸੀ ਗੱਡੀ ਦੇ ਚੜਾਉਣ ਲੱਗਿਆ, ਐ ਨਾ ਜਾਣਿਓ ਕਿ ਇਹ ਬੱਲੀ ਆ ਮੱਥੇ ਤੋਂ।
ਠੀਕ ਹੈ ਜੀ। ਅੱਛਾ, ਬੱਲੀ ਨਹੀਂ ਇਹ, ਵੈਸੇ ਹੀ ਸੱਟ ਲੱਗੀ ਹਲਕੀ ਹੈ।
ਹਾਂ, ਇਹਦੇ ਸੱਟ ਲੱਗੀ ਆ ਸਿਰ 'ਚ, ਸਾਹਮਣੇ ਪੱਤੀ ਲੱਗ ਗਈ ਸੀ।
ਠੀਕ ਹੈ ਜੀ।
ਕਾਕਾ ਚਲਾ ਕੇ ਦਿਖਾ ਦੇ
ਲਓ ਵੀ ਦੋਸਤੋ, ਕਰਮ ਵਾਲੀ ਦਾ ਪਹਿਲਾਂ ਤੁਸੀਂ ਬੋਡੀ ਸਟਰਕਚਰ ਚੈੱਕ ਕਰੋ, ਹਵਾਨਾ ਦੇਖੋ ਬਾਈ ਜੀ ਕਰਮ ਵਾਲੀ ਦਾ, ਥਣ ਬਹੁਤ ਸੋਹਣਾ ਲੱਗਿਆ ਹੋਇਆ। ਆਰਡਰ ਕੁਆਲਿਟੀ ਦੇਖੋ ਜੀ, ਪੈਟ ਕੁੜੇ ਪੂਰੀ ਸਾਫਾ ਕਰਦੀ ਥੋੜਾ ਜਿਹਾ ਬੱਚੇ ਦਾ। ਤੇ ਆਪਾਂ ਲੈਨੇ ਆ ਬਾਈ ਗਗਨ ਤੋਂ ਡਿਟੇਲ, ਕੀ ਰੇਟ ਆ ਇਹਦੀ ਤੇ ਕਿਹੜੇ ਸੀਮਨ ਦਾ ਬੱਚਾ ਇਹਦੇ ਮਗਰ। ਲਓ ਵੀ ਦੋਸਤੋ, ਕਰਮ ਵਾਲੀ ਦਾ ਪਹਿਲਾਂ ਤਾਂ ਲੇਵਾ ਦੇਖੋ, ਬੋਡੀ ਸਟਰਕਚਰ ਤੁਸੀਂ ਦੇਖ ਹੀ ਚੁੱਕੇ ਹੋ। ਗਗਨ ਬਾਈ ਕਿੰਨਵਾਂ ਸੂਆ ਮੱਝ ਦਾ ਇਹਦਾ?
ਬਾਈ। ਇਹਦਾ ਦੂਜਾ ਸੂਆ।
ਦੂਜਾ ਸੂਆ ਜੀ।
ਹਾਂਜੀ, ਤੇ ਪਿੱਛੇ ਇਹਨੇ ਕੱਟੀ ਨੂੰ ਜਨਮ ਦਿੱਤਾ।
ਠੀਕ ਹੈ ਜੀ। ਬੱਚਾ ਕਿਹੜਾ ਬਾਈ ਇਹਦੇ ਮਗਰ? ਕੱਟੀ ਨੂੰ ਜੀ।
ਹਾਂਜੀ
ਕਿਹੜੇ ਸੀਮਨ ਦੀ ਕੱਟੀ ਹੈ ਜੀ ਇਹਦੇ ਮਗਰ?
ਬਾਈ, ਸੀਮਨ ਨਾਰਮਲ ਹੀ ਆ।
ਠੀਕ ਹੈ ਜੀ।
ਹਾਂ, ਹਰਿਆਣੇ ਦੀ ਜਮਾਂ ਬਾਰਡਰ ਦੀ ਝੋਟੀ ਆ।
ਠੀਕ ਹੈ ਜੀ।
ਵੀ ਆਪਾਂ ਐਂ ਕਹਿ ਦਈਏ ਵੀ ਮੈਨੂੰ ਸੀਮਨ ਦਾ ਪਤਾ, ਸੀਮਨ ਦਾ ਨਹੀਂ ਪਤਾ।
ਹਾਂਜੀ।
ਬਾਕੀ ਬਈ ਮੌਕੇ ਤੇ ਚਵਾਈ ਚੰਗੀ ਆ।
ਠੀਕ ਹੈ ਬਾਈ ਜੀ।
ਹੁਣ 11 11.5 ਕਿਲੋ ਬਾਲਟੀ ਵਾਲਾ ਦੁੱਧ ਆ, 5 ਲੀਟਰ ਦੇ ਪਲੱਸ।
ਜੀ।
ਇੱਕ ਥਣ ਕੱਟੀ ਨੂੰ ਛੱਡ ਦਿੰਨੇ ਆਪਾਂ, ਤਿੰਨ ਥਣਾਂ ਦੀ ਚਵਾਈ ਲਾਈ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜਾਂ ਅਗਾੜੀ ਕੱਟੀ ਨੂੰ ਛੱਡ ਦਿੰਨੇ ਆ, ਕਿਲੋ ਤੋਂ ਉੱਤੇ ਅਗਾੜੀ ਆ, 1.25 ਕਿਲੋ ਦੇ ਨੇੜੇ ਆ ਬਾਈ।
1.25 ਕਿਲੋ ਦੀ।
ਹਾਂਜੀ।
ਠੀਕ ਹੈ ਬਾਈ ਜੀ। ਬਾਈ ਜੀ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਰਹਿਣ ਲੱਗਾ?
ਰੇਟ ਇਹਦਾ ਬਈ 1,32,000 ਰੁਪਇਆ ਕਰਾਂਗੇ।
1,32,000 ਰੁਪਇਆ ਜੀ।
ਹਾਂਜੀ।
ਠੀਕ ਹੈ ਜੀ।
ਤੇ ਚੋਣ ਪਸਮਾਨ ਦੀ ਘਰ ਤੱਕ ਦੀ ਗਾਰੰਟੀ ਹੋਊਗੀ, ਬੱਚੇ ਦੀ ਆਪਣੀ ਓਟ ਹੋਊਗੀ।
ਠੀਕ ਹੈ ਜੀ।
ਚੋਣ ਪਸਮਾਨ ਵਧੀਆ ਪੀੜ੍ਹੀ ਪਾ ਕੇ ਚੋਣ ਵਾਲਾ ਮਿਲੂ ਤੁਹਾਨੂੰ।
ਠੀਕ ਹੈ ਜੀ। ਜੀ।
ਹਾਂ, ਇੱਕ ਅੱਧਾ ਡੰਗ ਤੇ ਪਸ਼ੂ ਆਏ ਚਲਾਈ ਵਾ ਤੇ ਕਰ ਜਾਂਦਾ, ਪਰ ਹੁਣ ਮੌਕੇ ਦੀ ਚਵਾਈ ਆ ਆਪਣੇ ਕੋਲੇ।
ਠੀਕ ਹੈ ਜੀ।
ਅੱਜ ਵੀਰਵਾਰ ਆ ਇਹ, ਥੋੜਾ ਦੁਬਾਰੇ ਦਿਖਾ ਦਿਓ, ਬਾਕੀ ਗੱਲਬਾਤ ਕਰਦੇ ਆ ਆਪਾਂ।
ਜੀ।
ਕੋਈ ਨਹੀਂ, ਦੇਖੋ ਪਰੇ ਨੂੰ, ਪਰੇ ਨੂੰ ਜਾਣ ਦੇ, ਜਾਣ ਦੇ ਪਰੇ ਨੂੰ।
ਲਓ ਜੀ, ਕਰਮ ਵਾਲੀ ਦਾ ਤੋਰਾ ਚੈੱਕ ਕਰੋ।
ਥੋੜਾ ਡਰਦੀ ਆ ਬਾਈ।
ਠੀਕ ਹੈ ਜੀ।
ਹਾਂ, ਥੋੜੀ ਬਾਗੜ ਦਾ ਤੇ ਥੋੜੀ ਡਰਦੀ ਆ, ਤੁਰਨ ਤੁਰਨ ਲੱਗਿਆ ਥੋੜਾ।
ਪਿੱਠ ਪੂੜਾ ਦੇਖੋ ਬਾਈ ਜੀ, ਪੂਰਾ ਸਾਫ ਆ ਤੇ ਕਰਮ ਵਾਲੀ ਦਾ ਹਵਾਨਾ ਦੇਖੋ, ਜਮਾ ਜੜ ਤੋਂ ਉੱਪਰ ਆ, ਫਿਕਸ ਆਰਡਰ ਆ ਨਾ।
ਹਾਂ, ਫਿਕਸ ਅੱਡਰ ਦੀ ਆ ਬਾਈ। ਹਾਂ, ਕੰਪੈਕਟ ਅੱਡਰ ਇਹਨੂੰ ਕਹਿ ਦਿੰਨੇ ਆਪਾਂ।
ਜੀ।
ਹਾਂ, ਜਿੰਨੀ ਵੀ ਆ ਸਾਫ ਬਹੁਤ ਆ ਬਾਈ, ਨਾ ਇਹ ਬੁੱਢੀ ਹੋਣ ਵਾਲੀ ਆ 2-4 ਸਾਲ ਰੱਖ ਕੇ। ਲੇਵਾ ਲੂਆ ਦਿਖਾ ਦੇ ਕਰਾਂ ਮਿੱਤਰਾ।
ਲਓ ਬਾਈ ਜੀ, ਲੇਵੇ ਤੇ ਨਿਗਾਹ ਮਾਰੋ ਇੱਕ ਵਾਰੀ ਹੋਰ ਕਰਮ ਵਾਲੀ ਦਾ, ਤੇ ਥਣਾਂ ਦਾ ਗੈਪ ਚੈੱਕ ਕਰ ਸਕਦੇ ਆਪਾਂ, ਬਹੁਤ ਸੋਹਣੇ ਥਣ ਲੱਗੇ ਹੋਏ ਹੈਗੇ। ਤੇ ਬਾਕੀ ਇਹ ਕਹਿੰਦੇ ਵੀ ਆਪਾਂ ਕਿੰਨੇ ਦੇਣੀ ਸੀ ਗਗਨ ਵੀਰੇ ਇਹ?
ਇਹ 1,32,000 ਦੀ ਬਾਈ।
1,32,000 ਦੀ।
ਬਿਲਕੁਲ ਜੀ।
ਠੀਕ ਹੈ ਜੀ। ਇਹ ਰੇਟ ਫਿਕਸ ਹੀ ਹੈ ਕਿ ਕੋਈ ਮਾਨਤਾਨ ਵੀ ਹੈ ਜੀ ਇਸ 'ਚ?
ਮਾਨ ਸਨਮਾਨ ਜ਼ਰੂਰੀ ਕਰੀਦਾ ਬਾਈ, ਐਵੇਂ ਮੂੰਹ ਮੰਗਿਆ ਨਹੀਂ ਕਰੀਦਾ ਹੁੰਦਾ ਵੀ ਮੂੰਹ ਮੰਗਿਆ ਵਾਲਾ ਕੰਮ ਨਹੀਂ ਕਰਦੇ।
ਠੀਕ ਹੈ ਜੀ। ਜੀ।
ਹਾਂ, 2000 2000 ਦਾ ਮਾਨ ਸਨਮਾਨ ਆ ਜ਼ਰੂਰ ਕਰਦੇ ਆ। ਬਾਕੀ ਚੰਗਾ ਸਾਫ ਸੁਥਰਾ ਪਸ਼ੂ ਹੈ, ਉਹਦੇ 'ਚ ਕਈ ਵਾਰੀ ਆਪ ਨੂੰ ਵੀ ਮੌਕੇ ਦੀ ਜਿਵੇਂ ਵੇਚਣੀ ਆ ਆਪਾਂ ਸੱਤ ਦੀਆਂ ਸੱਤੇ, 1000 2000 5000 ਵੀ ਕਈ ਵਾਰੀ ਇੱਧਰ ਉੱਧਰ ਹੁੰਦਾ, ਕਿਉਂ ਪਸ਼ੂ ਜਾਂਦਾ ਦਿਸਦਾ, ਫਿਰ ਆਪਾਂ ਉਹੋ ਜਿਹਾ ਕਿਰਾਇਆ ਪਰਾਇਆ ਹੋ ਜਾਂਦਾ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਜਿਵੇਂ ਹੁਣ ਪਿੱਛੇ ਆਪਣੀਆਂ ਇੱਕ ਹੀ ਇੱਧਰ ਮਲੇਰਕੋਟਲੇ ਤੇ ਲੁਧਿਆਣੇ ਗਿਆ ਸੀ ਮਾਲ, ਉਹਨਾਂ ਨੂੰ ਕਿਰਾਏ ਤੋਂ ਰਹਿਤ ਹੋ ਗਈ, ਆਪਾਂ 1000 ਹਜ਼ਾਰ ਵਿੱਚੋਂ ਛੋਟ ਕਰਤਾ।
ਜੀ।
ਕਿਉਂ ਸਪੈਸ਼ਲ ਅਗਲਾ ਜੇ ਲੁਧਿਆਣੇ ਲੈ ਕੇ ਜਾਂਦਾ, ਉਹਦਾ 7000 ਰੁਪਏ 6000 ਕਿਰਾਇਆ ਲੱਗ ਜਾਂਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਗਗਨ ਵੀਰੇ।
ਹਾਂਜੀ,
ਇੱਕ ਗਗਨ ਵੀਰੇ ਆਪਾਂ ਨੂੰ ਗੱਲ ਹੋਰ ਦੱਸੋ ਵੀ ਜ਼ਿਆਦਾਤਰ ਮਾਲ ਆਨਲਾਈਨ ਖਰੀਦਣਾ ਚਾਹੀਦਾ ਕਿ ਆਫਲਾਈਨ?
ਸਾਰਿਆਂ ਸਭ ਤੋਂ ਵਧੀਆ ਤਾਂ ਬਾਈ ਵਿਜ਼ਿਟ ਕਰ ਲਓ।
ਠੀਕ ਹੈ ਜੀ।
ਬਾਕੀ ਇੱਕ ਅੱਧਾ ਪਸ਼ੂ ਲੈਣਾ ਨਾ, ਕੋਈ ਦਿੱਕਤ ਨਹੀਂ ਆ ਆਪਣੇ ਵੱਲੋਂ, ਇਦਾਂ ਨਹੀਂ ਆ ਵੀ ਅਗਲੇ ਨੂੰ ਮਾਰ ਕੇ ਕੁਝ ਖਾਣਾ।
ਜੀ। ਜੀ।
ਠੀਕ ਹੈ, ਜਿੱਦਾਂ ਡਿਮਾਂਡ ਦੇ ਹਿਸਾਬ ਨਾਲ ਪਸ਼ੂ ਤੁਹਾਨੂੰ ਚੰਗਾ ਲੱਗ ਰਿਹਾ, 1 ਤੋਂ ਲੈ ਕੇ 7 ਤੱਕ ਸਾਰੀਆਂ ਦੇਖ ਲਿਓ, ਜਿੱਦਾਂ ਤੁਹਾਨੂੰ ਜਿੱਦਾਂ ਚੰਗੀ ਲੱਗਦੀ ਹੈ, ਜਿਹੜੀ ਚੰਗੀ ਲੱਗਦੀ ਹੈ, ਭਾਅ ਵੀ ਤੁਹਾਨੂੰ ਲੱਖ ਦੇ ਅੰਦਰ ਦੇ ਵੀ ਆ।
ਠੀਕ ਹੈ ਜੀ। ਜੀ।
ਤੇ ਸਾਡੇ ਕੋਲ ਅੱਜ ਪਹਿਲਣ ਤੋਂ ਲੈ ਕੇ ਤੀਜੇ ਸੂਏ ਤੱਕ ਮੱਝ ਆ, ਅਤੇ ਸਾਫ ਸੁਥਰੀਆਂ ਮੱਝਾਂ 100 ਦੀਆਂ ਸੱਤਾਂ ਦੇ ਮੈਨੂੰ ਲੱਗਦਾ ਸੱਤਾਂ ਦੇ ਪਿੱਛੇ ਹੀ ਕੱਟੀ ਆ, ਕੋਈ ਇੱਕ ਅੱਧਾ ਕੱਟਾ ਹੋਊਗਾ, ਸਾਰੀਆਂ ਪਿੱਛੇ ਕੱਟੀਆਂ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਗਗਨ ਵੀਰੇ, ਜੇ ਆਪਾਂ ਇਹ 2 ਨੰਬਰ ਵਾਲੀ ਮੱਝ ਦੀ ਗੱਲ ਕਰੀਏ?
ਦੋ ਨੰਬਰ ਵਾਲੀ ਆਈ ਬਈ ਮੀਣੀ ਆ।
ਮੀਣੀ ਹੈ ਜੀ ਇਹ।
ਹਾਂਜੀ, ਮਾਲਕਾਂ ਨੇ ਦੂਜੇ ਸੂਏ ਕਰਕੇ ਦਿੱਤੀ ਆ, ਚਲਾ ਦੇ।
ਠੀਕ ਹੈ ਜੀ।
ਠੀਕ ਹੈ, ਪਰ ਮੱਝ ਦਾ ਢਾਂਚਾ ਟੂੰਚਾ ਲਾ ਲਓ ਵੀ ਤੀਜੇ ਵੀ ਹੋ ਸਕਦੀ ਹੈ ਵੀਰ।
ਠੀਕ ਹੈ ਜੀ।
ਹਾਂ, ਆਪਾਂ ਕਹਿ ਕੇ ਨਹੀਂ, ਸ਼ਰਤ ਲਾ ਕੇ ਨਹੀਂ ਦਿੰਦੇ, ਮਾਲਕਾਂ ਨੇ ਦੂਜੇ ਸੂਏ ਕਰਕੇ ਦਿੱਤੀ ਆ ਵੀ।
ਮਾਲਕਾਂ ਨੇ ਆਪਾਂ ਨੂੰ ਦੂਜੇ ਸੂਏ ਕਰਕੇ ਦਿੱਤੀ ਹੋਈ ਹੈ।
ਬਿਲਕੁਲ ਜੀ।
ਲਓ ਜੀ, ਕਰਮ ਵਾਲੀ ਦਾ ਪਹਿਲਾਂ ਤਾਂ ਬਾਡੀ ਸਟਰਕਚਰ ਚੈੱਕ ਕਰੋ ਤੁਸੀਂ,
ਲੇਵਾ ਬਾਈ ਖੜੀ ਨਹੀਂ ਦਿਖਾਉਂਦੀ, ਪਰ ਸਾਫ ਸੁਥਰੀ ਬੜੀ ਆ, ਲੇਵੇ ਦਾ ਝਾੜ ਝੂੜ ਬਹੁਤ ਆ।
ਜੀ। ਹਾਂ ਬਾਈ ਜੀ, ਬਾਕੀ ਤੁਸੀਂ ਆਰਡਰ ਕੁਆਲਿਟੀ ਦੇਖ ਸਕਦੇ ਹੋ ਕਰਮ ਵਾਲੀ ਦਾ, ਪਿੱਠ ਪੁੜੇ ਪੂਰੀ ਸਾਫ ਆ।
ਹਾਂਜੀ,
ਗਗਨ ਵੀਰੇ, ਇਹਦੇ ਮਗਰ ਬੱਚਾ?
ਇਹਦੇ ਪਿੱਛੇ ਵੀ ਕੱਟੀ ਆ, ਇਹਦੇ ਪਿੱਛੇ ਵੀ ਕੱਟੀ ਆ ਬਾਈ।
ਇਹਦੇ ਮਗਰ, ਅੱਛਾ ਜੀ, ਇਹਦੇ ਮਗਰ ਵੀ ਕੱਟੀ ਹੈ ਜੀ।
ਹਾਂ,
ਕੱਟੀ ਕਿਹੜੇ, ਇਹਦੇ ਮਗਰ ਕਿਹੜੇ ਸੀਮਨ ਦੀ ਹੈ ਜੀ?
ਸੀਮਨ ਬਾਈ ਨਾਰਮਲ ਹੀ ਆ, ਐਤਕੀ ਕੋਈ ਜ਼ਿਆਦਾ ਪੈਸਿਆਂ ਵਾਲਾ ਪਸ਼ੂ ਆਪਾਂ ਲਿਆਏ ਨਹੀਂ। ਜਿਹੜੀਆਂ ਸੀ ਉਹ ਆਪਾਂ ਐਤਕੀ ਜਗਰਾਉਂ ਮੰਡੀ ਦੇਤੀਆਂ ਸੀ, ਜਿਹੜੀਆਂ ਤੁਸੀਂ ਪਿਛਲੀ ਮੰਡੀ ਦਿਖਾਈਆਂ ਸੀ ਨਾ, ਪਿਛਲੇ ਆਪਣੇ ਘਰੇ ਝੋਟੀਆਂ ਦਿਖਾਈਆਂ ਸੀ ਵੱਡੀਆਂ, ਉਹਦੇ 'ਚ 2-3 ਝੋਟੀਆਂ ਮੈਂ ਹੋਰ ਪਾ ਕੇ ਐਤਕੀ ਜਗਰਾਵਾਂ ਲੈ ਗਏ ਸੀ, ਜਗਰਾਵਾਂ ਵੇਚਤੀਆਂ ਸੀ।
ਠੀਕ ਹੈ ਜੀ। ਜੀ ਹਾਂਜੀ ਹਾਂਜੀ, ਠੀਕ ਹੈ ਜੀ।
ਉਹਨਾਂ ਦਾ ਥੋੜ੍ਹਾ ਜਿਹਾ ਰਿਜ਼ਲਟ ਸੀ, ਉਹ ਚੰਗੀਆਂ ਬਾਲੀਆਂ ਸੀ, ਤਾਂ ਉਹਨਾਂ ਦਾ ਥੋੜ੍ਹਾ ਬੈਕ ਪਤਾ ਲੱਗ ਜਾਂਦਾ ਪਸ਼ੂ ਦਾ।
ਜੀ।
ਹਾਂਜੀ,
ਇਹਦੇ ਆਪਣਾ ਦੁੱਧ ਇਸ ਵਕਤ ਕਿੰਨਾ ਜੀ ਇਹਦੇ ਨੀਚੇ ਤਿਆਰ ਜੀ?
ਇਹ ਥੱਲੇ 13 ਕਿਲੋ ਚਵਾਈ ਵਾਲਾ ਜੀ।
13 ਕਿਲੋ ਇਸ ਵਕਤ ਚਵਾਈ ਵਾਲਾ ਜੀ ਇਹਦੇ ਮਗਰ।
ਹਾਂ, 6 6.5 ਲੀਟਰ ਤਿੰਨ ਥਣਾਂ ਦਾ ਚੋਲੋ।
ਠੀਕ ਹੈ ਜੀ।
ਜੇ ਅਗਾੜੀ ਬੱਚੇ ਨੂੰ ਛੱਡਣੀ ਆ 5.5 ਕਿਲੋ ਕੱਢ ਲਓ, ਅਗਾੜੀ ਦਾ ਦੁੱਧ 1.5 ਕਿਲੋ ਤੋਂ ਉੱਤੇ ਆ ਬਾਈ।
ਅਗਾੜੀ ਦਾ ਦੁੱਧ 1.5 ਕਿਲੋ ਤੋਂ ਉੱਤੇ ਆਈ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹਦਾ ਕੀ ਰੇਟ ਰਹਿਣ ਵਾਲਾ ਜੀ?
ਇਹਦਾ ਮੁੱਲ 1,35,000 ਰੁਪਏ ਬਾਈ।
1,35,000 ਰੁਪਿਆ।
ਹਾਂਜੀ, ਹਾਂ, ਮਾਨ ਸਨਮਾਨ ਵਧੀਆ ਕਰਾਂਗੇ ਬਾਈ, ਜਿੱਦਾਂ ਦਾ ਪਸ਼ੂ ਆ ਉਦਾਂ ਦਾ ਮਾਨ ਸਨਮਾਨ ਹੀ ਕਰ ਦਾਂਗੇ।
ਮਾਨਤਾਨੀ ਇਸ ਚੋਂ ਵੀ ਹੈ ਜੀ? ਜੀ
ਜੇ ਕੋਈ ਬਾਈ ਦੋ ਲੈਂਦਾ, ਉਹਨੂੰ ਆਪਾਂ ਜਿਵੇਂ ਕਿਰਾਇਆ ਆਪਣੇ ਲੁਧਿਆਣੇ ਤੱਕ ਦਾ, ਉਹਦੇ ਆਪਾਂ ਆਫਰ ਵੀ ਕਰ ਦਾਂਗੇ, ਤੇ ਕੁਛ ਅਗਲਾ ਰਹਿਤ ਕਰਦਾ, ਕੁਛ ਅਸੀਂ ਵੀ ਆਪਦੇ ਵੱਲੋਂ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਪਹਿਲੀਆਂ ਦੋ ਕੋਈ ਲੈਂਦਾ, ਠੀਕ ਹੈ, ਜਾਂ ਜੋੜੀ 'ਚ ਕੋਈ ਵੀ ਲੈਂਦਾ, ਉਹਦੇ 'ਚ ਕੁਛ ਨਾ ਕੁਛ ਅਸੀਂ ਵੀ ਆਪਦੇ ਵੱਲੋਂ ਜਿਵੇਂ 2-2 3-3 ਹਜ਼ਾਰ ਰੁਪਈਆ ਅਸੀਂ ਆਫਰ ਕਰ ਦਿਆਂਗੇ।
ਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਆ ਜਾਓ ਬਾਈ ਗਗਨ ਜੀ, ਆਪਾਂ ਤੀਜੀ ਮੱਝ ਦੀ ਗੱਲ ਕਰਦੇ ਆਂਗੇ।
ਹਾਂਜੀ,
ਇਹਦੀ ਕੀ ਡਿਟੇਲ ਰਹਿਣ ਵਾਲੀ ਹੈ ਜੀ?
ਬਾਬੇ ਨੇ ਅੱਜ ਤੀਜਾ ਚੌਥਾ ਦਿਨ ਆ ਸੂਈ ਨੂੰ, ਹੁਣ 10 ਕਿੱਲੋ ਤੋਂ ਬਾਹਰ ਖੀਸ ਆ, ਬਾਹਰ ਜਮਾਂ ਤਿਆਰ ਖੀਸ ਆ, ਚਾਹੇ ਦੋ ਟਾਈਮਾਂ ਦੀ ਚਵਾਈ ਲਾ ਲਿਓ।
ਠੀਕ ਹੈ ਜੀ। 10 ਕਿਲੋ ਤੋਂ ਬਾਹਰ ਆ। ਠੀਕ ਹੈ ਜੀ।
ਇੱਕ ਸਿੰਗ ਦਾ ਥੋੜਾ ਜਿਹਾ ਪੋਪਲਾ ਲਿਆ ਇਹਦਾ।
ਅੱਛਾ ਜੀ।
ਹਾਂਜੀ, ਤੇ ਮੱਥੇ ਤੇ ਥੋੜੀ ਟਿੱਕੀ ਆ।
ਲੋ ਬਾਈ ਜੀ, ਸਿੰਗ ਦਾ ਬਾਈ ਦੇ ਕਹਿਣ ਦੇ ਮੁਤਾਬਕ ਵਾਕਈ ਪੋਪਲਾ ਲਿਆ ਹੋਇਆ।
ਠੀਕ, ਹਾਂਜੀ,
ਤੇ ਫੇਸ ਬਿਊਟੀ ਦੇਖੋ ਬਾਈ ਜੀ ਤੁਸੀਂ, ਤੇ ਆਪਾਂ ਬਾਡੀ ਸਟਰਕਚਰ ਵੀ ਦਿਖਾ ਸਕਦੇ ਤੁਹਾਨੂੰ। ਬਾਕੀ ਬਾਈ ਤੋਰਾ ਚੈੱਕ ਕਰਾਉਣੀ ਹੈ ਤੁਹਾਨੂੰ, ਪਿੱਠ ਪੁੜੇ ਪੂਰੀ ਸਾਫ ਆ ਬਾਈ ਜੀ। ਆਰਡਰ ਕੁਆਲਿਟੀ ਦੇਖੋ। ਗਗਨ ਵੀਰੇ, ਇਹਦਾ ਦੁੱਧ ਕਿੰਨਾ ਇਸ ਵਕਤ?
ਹੁਣ 10 ਤੋਂ ਬਾਹਰ ਖੀਸ ਹੈ ਜੀ ਇਹਦਾ।
10 ਤੋਂ ਬਾਹਰ ਆ ਜੀ।
ਹਾਂ, ਅੱਜ ਕੱਲ ਸਵੇਰੇ ਸਾਰੀ ਖਾਲੀ ਕਰਤੀ ਸੀ ਆਪਾਂ।
ਠੀਕ ਹੈ ਜੀ।
ਹੁਣ ਕਰਮਾਂ ਵਾਲੀ ਥੱਲੇ 4 4.5 ਕਿਲੋ ਬੋਲਾ ਇੱਕ ਥਣ ਬੱਚੇ ਨੂੰ ਛੱਡ ਕੇ। ਇਹਦੇ ਪਿੱਛੇ ਵੀ ਸ਼ਾਇਦ ਕੱਟੀ ਆ, ਇਹਦੇ ਪਿੱਛੇ ਵੀ ਕੱਟੀ ਆ ਬਾਈ।
ਇਹਦੇ ਮਗਰ ਵੀ ਕੱਟੀ।
ਹਾਂਜੀ,
ਇਹਦਾ ਕਿਹੜੇ ਸੀਮਨ ਦਾ ਬੱਚਾ ਜੀ?
ਸੀਮਨ ਬਾਈ ਨਾਰਮਲ ਹੀ ਆ, ਪਿੰਡਾਂ ਚੋਂ ਮਾਲ ਲਿਆ।
ਠੀਕ ਹੈ ਜੀ।
ਹਾਂ, ਕੋਈ ਐ ਨਹੀਂ ਵੀ ਆਪਾਂ ਕਿਸੇ ਤੋਂ ਕਹਿ ਕੇ ਐਵੇਂ ਝੂਠ ਮਾਰ ਕੇ ਕਹਿਣਾ ਵੀ ਉਹ ਫਲਾਣੇ ਦੀ ਆ, ਫਲਾਣੇ ਦੀ ਆ, ਅਗਲੇ ਨੇ ਜੋ ਭਰਾਇਆ ਹੋਵੇ।
ਠੀਕ ਹੈ ਜੀ।
ਬਾਕੀ ਬੱਚੇ ਸਾਰੀਆਂ ਹੈਲਦੀ ਆ, ਕੱਟੀਆਂ ਚੰਗੀਆਂ। ਇਹਦੀ ਨਾ ਥੋੜੀ ਜਿਹੀ ਮੈਂ ਤੁਹਾਨੂੰ ਦੱਸਦਾ, ਥੋੜਾ ਜਿਹਾ ਪਿੱਛੇ ਲਿਆਓ ਕੈਮਰਾ, ਥੋੜਾ ਜਿਹਾ ਨਾ ਸਾਈਡ ਨੱਪਦੀ ਆ ਮਾੜੀ ਜੀ, ਜਿਵੇਂ ਅੰਦਰਲੀ ਇਹ ਥੋੜੀ ਜਿਹੀ ਨਾ, ਆ ਦੇਖੋ, ਆ ਅੰਦਰਲੀ ਸਾਈਡ ਥੋੜੀ ਦੱਬਦੀ ਆ। ਇੱਕ ਤਾਂ ਇਹ ਥੋੜਾ ਬਹਿਣ ਦੇ ਕਰਕੇ ਆ, ਕੁਛ ਬਾਦੀ ਦਾ ਵੀ ਜੰਮਿਆ ਹੋ ਸਕਦਾ।
ਠੀਕ ਹੈ ਜੀ।
ਬਾਕੀ ਬੂੰਦ ਜਿਹੜਾ ਭਰਾ ਲੈਂਦਾ, ਆਨਲਾਈਨ ਲੈਂਦਾ ਜਾਂ ਵਿਜ਼ਿਟ ਕਰਕੇ ਲੈਂਦਾ, ਬੂੰਦ ਨਾਲ ਬੂੰਦ ਮਿਲਾ ਕੇ ਚੋਲਿਓ, ਠੀਕ ਹੈ ਨਾ, ਵੀ ਥਣ ਘੱਟ ਵੱਧ ਨਹੀਂ ਹੋਊਗਾ, ਥੋੜੀ ਸਾਈਡ ਆ ਉਹ ਆਪਾਂ ਕਹਿ ਕੇ ਦੇਣੀ ਆ ਬਾਈ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਇਹਦਾ 1,25,000 ਰੁਪਈਆ ਬਾਈ, ਵਿੱਚੋਂ ਹਾਂ 1000 1500 ਰੁਪਈਆ ਮਾਨ ਸਨਮਾਨ ਕਰ ਦਿਆਂਗੇ।
ਇਹਦਾ ਰੇਟ ਕੀ ਰਹਿਣ ਲੱਗਿਆ ਜੀ? 1,25,000 ਰੁਪਇਆ ਜੀ।
ਦੁੱਧ ਮੱਝ 15 ਕਿਲੋ ਪਾ ਦੂ, ਕਹਿਣਾ ਹੀ ਸੌਖਾ, ਪਰ ਮੱਝ ਖੀਸ ਕੱਢੀ ਜਾਂਦੀ ਹੁਣ 10 ਕਿਲੋ ਤੋਂ ਬਾਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਆ ਜਾਓ ਬਾਈ ਜੀ ਅਗਲੀ ਮੱਝ ਤੇ ਜੀ।
ਲਓ ਵੀ ਦੋਸਤੋ, ਗੱਲ ਕਰਦੇ ਆਪਾਂ ਚੌਥੀ ਮੱਝ ਦੀ। ਗਗਨ ਵੀਰੇ, ਇਹਦੀ ਕੀ ਡਿਟੇਲ ਅੱਜ ਦੀ?
ਬਈ ਇਹ ਝੋਟੀ ਪਹਿਲਾ ਸੂਆ ਸੂਈ ਆ।
ਪਹਿਲਾ ਸੂਆ।
ਹਾਂ, ਮੂੰਹ ਤੋਂ ਸ਼ਾਇਦ ਚਾਰ ਦੰਦ ਆ, ਪਰ ਝੋਟੀ ਦਾ ਡਿਜ਼ਾਈਨ ਡਿਜ਼ੂਨ ਬੜਾ ਚੰਗਾ।
ਠੀਕ ਹੈ ਜੀ। ਠੀਕ ਹੈ ਜੀ ਬਾਈ ਜੀ, ਕਰਮ ਵਾਲੀ ਦਾ ਬਾਡੀ ਸਟਰਕਚਰ ਦੇਖੋ, ਆਰਡਰ ਕੁਆਲਿਟੀ ਚੈੱਕ ਕਰੋ।
ਠੀਕ ਆ। ਹਾਂ, ਤੇ ਉਹ ਬਰੀਕੀਆਂ ਬਰੂਕੀਆਂ ਬਹੁਤ ਆ ਬਈ, ਪਸਮਾ ਕੇ ਥਣ ਬਹੁਤ ਚੰਗਾ ਕੱਢਦੀ ਆ, ਬਹੁਤ ਚੰਗਾ ਕੱਢਦੀ ਆ।
ਠੀਕ ਹੈ ਜੀ।
ਅਗਾੜੀ ਬਾਈ ਇਹਦੀ 750 ਗ੍ਰਾਮ ਦੀ ਆ।
ਠੀਕ ਹੈ ਜੀ।
ਠੀਕ ਹੈ, ਕੰਪਲੀਟ ਦੁੱਧ ਹੋ ਇਹਦੇ ਥੱਲੇ 10 ਲੀਟਰ ਆ।
ਕੰਪਲੀਟ ਇਹ ਥੱਲੇ ਇਸ ਵਕਤ 10 ਲੀਟਰ ਦੁੱਧ ਆ।
10 ਲੀਟਰ ਦੁੱਧ ਆ। ਸੂਈ ਨੂੰ ਅੱਜ ਨੂੰ ਬਈ 20 ਦਿਨ ਹੋ ਗਏ, 22 ਦਿਨ ਹੋ ਗਏ ਹੋਣਗੇ ਸ਼ਾਇਦ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਪਿੱਛੇ ਵੀ ਕੱਟੀ ਆ ਬਾਈ।
ਇਹਦੇ ਮਗਰ ਵੀ ਕੱਟੀ ਹੈ ਜੀ।
ਹਾਂ ਬਈ, ਐਤਕੀ ਤਾਂ ਇਹ ਕੁਝ ਵੀ ਨਾ ਮੰਨ ਕੇ ਚੱਲੋ, ਪਰ ਜੇ ਕਰਮਾਂ ਵਾਲੀ ਸਾਂਭ ਸੰਭਾਲ ਵਾਲੇ ਕਰ ਗਈ ਚਲੀ ਨਾ, ਅੱਗੇ ਨੂੰ ਜਿੰਨੇ ਬੰਦਾ ਅੱਜ ਲਾਉਂਦਾ 1,05,000 ਦੀ ਆਪਾਂ ਦੇਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਗਾਂਹ ਨੂੰ ਕਰਮਾਂ ਵਾਲੀ ਇੱਕ 30 35 ਦੀ ਝੋਟੀ ਬਣ ਜਾਣਾ, ਕਿਉਂ ਇਹਦਾ ਫਿਕਸ ਜਿਹੜਾ ਆਰਡਰ ਹਵਾਨਾ ਹੈ ਨਾ, ਬਹੁਤ ਚੰਗਾ ਬਾਈ, ਤੇ ਚਵਾਈ ਚੂਈ ਬਹੁਤ ਚੰਗੀ ਲੱਗੀ ਹੈ ਝੋਟੀ ਨੂੰ, ਪਿੱਛੇ ਕੱਟੀ ਵੀ ਬਹੁਤ ਚੰਗੀ ਆ ਬਾਈ।
ਹਾਂਜੀ ਹਾਂਜੀ। ਲਓ ਬਾਈ ਜੀ। ਠੀਕ ਹੈ ਜੀ।
ਹਾਂਜੀ,
ਕਰਮ ਵਾਲੀ ਦਾ ਫੇਸ ਬਿਊਟੀ ਦੇਖੋ ਤੁਸੀਂ, ਬਹੁਤ ਸੋਹਣੀ ਆ। ਸਿੰਗੀ ਦੇਖੋ ਬਾਈ ਜੀ। ਇਹ ਗਗਨ ਬਾਈ 1,05,000 ਦੀ ਦੇਣੀ ਹੈ, ਕੋਈ ਮਾਨ ਸਨਮਾਨ ਵੀ ਹੈ ਇਸ 'ਚ ਵੀ?
ਕਰ ਦਿਆਂਗੇ, ਮਾਨ ਸਨਮਾਨ ਕਰ ਦਿਆਂਗੇ, ਮਾਨ ਸਨਮਾਨ ਪਿੱਛੇ ਨਹੀਂ ਰੋਕਦੇ, ਪਰ ਝੋਟੀ ਬਹੁਤ ਚੰਗੀ ਹੈ। ਜਿਹੜਾ ਵੀਰ ਦੁੱਧ ਪੀਣ ਨੂੰ ਲੈ ਕੇ ਜਾਂਦਾ, ਜੇ ਬਾਖੜ ਵੇਚਣੀ ਹੈ ਨਾ ਜਨਵਰੀ ਫਰਵਰੀ 'ਚ ਬਈ, ਇਹੋ ਜੀ 80 85 ਹਜ਼ਾਰ ਦੀ ਤੋਕੜ ਵਿਕ ਜਾਂਦੀ ਆ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਫੇਰ ਮਾੜਾ ਜਿਹਾ ਲੇਵਾ ਦਿਖਾ ਦਿਓ, ਬਣਾਵਟ ਬਣੂਵਟ ਲੇਵੇ ਦੀ ਬਾਹਲੀ ਚੰਗੀ ਆ, ਨਜਾਇਜ਼ ਹੀ ਚੰਗੀ ਆ, ਗਾਵਾਂ ਵਾਂਗੂ ਫਿਕਸ ਜਿਹਾ ਆਰਡਰ ਰੱਖਦੀ ਆ।
ਲੋ ਬਾਈ ਜੀ ਦੇਖੋ, ਕਰਮ ਵਾਲੀ ਦਾ ਹਵਾਨਾ ਚੈੱਕ ਕਰੋ ਤੁਸੀਂ, ਗਾਂ ਵਾਂਗੂ ਵਾਕਈ ਫਿਕਸ ਆਰਡਰ ਹੈਗਾ। ਤੇ ਪਿੱਠ ਪੁੜੇ ਦੀ ਪੂਰੀ ਸਾਫ ਆ, ਥਣ ਚੈੱਕ ਕਰੋ ਬਾਈ ਤੁਸੀਂ। ਬਾਕੀ ਥੋੜਾ ਜਿਹਾ ਬੱਚੇ ਦਾ ਕਰਦੀ ਆ।
ਹਾਂਜੀ ਹਾਂਜੀ,
ਆ ਜਾਓ ਗਗਨ ਬਾਈ ਅਗਲੀ ਮੱਝ ਤੇ। ਲਓ ਬਾਈ ਜੀ,
ਅੱਧੀ ਮੁੜ ਕੇ ਕੱਟੀ ਗਈ, ਕੱਟੀ ਕਰੀ ਜਾਣਾ।
ਅਗਲੀ ਮੱਝ ਦੇਖੋ ਗਗਨ ਬਾਈ, ਮਗਰ ਬੱਚਾ ਇਹਦੇ,
ਇਹਦੇ ਪਿੱਛੇ ਵੀਰੇ ਕੱਟਾ।
ਇਹਦੇ ਮਗਰ ਕੱਟਾ ਜੀ।
ਹਾਂ, ਤੀਜਾ ਸੂਆ ਮੱਝ ਦਾ।
ਠੀਕ ਹੈ ਜੀ।
ਹੁਣ ਅੱਜ ਸੂਈ ਨੂੰ ਇਹਨੂੰ 8ਵਾਂ 9ਵਾਂ ਦਿਨ ਆ, ਤੇ 10 ਕਿਲੋ ਤੋਂ ਬਾਹਰ ਇਹਦੇ ਥੱਲੇ ਚਵਾਈ ਵਾਲਾ ਤਿਆਰ ਆ। 10 ਕਿਲੋ ਦਾ ਖੁੱਲਾ ਦੁੱਧ ਆ ਮੱਝ ਥੱਲੇ, ਚਵਾਈ ਚੁਵਾਈ ਦੀ ਬਹੁਤ ਪੋਲੀ ਆ।
ਠੀਕ ਹੈ ਜੀ।
ਹਾਂ, ਲੰਬਾਈ ਲੰਬੂਈ ਬਹੁਤ ਆ ਮੱਝ ਦੀ, ਕੱਲਾ ਸਿੰਗਾਂ ਸਿੰਗਾਂ ਤੋਂ ਮਾਰ ਖਾਂਦੀ ਆ, ਥੋੜਾ ਦੇਸੀ ਪਾਣਾ ਸਿੰਗਾਂ 'ਚ, ਪਰ ਵੈਸੇ ਸਾਫ ਸੂਫ ਚਵਾਈ ਦੀ ਬਹੁਤ ਸਾਫ ਆ।
ਠੀਕ ਹੈ ਜੀ। ਠੀਕ ਹੈ। ਲਓ ਜੀ, ਕਰਮ ਵਾਲੀ ਦਾ ਬਾਡੀ ਸਟਰਕਚਰ ਦੇਖੋ ਤੇ ਹਵਾਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣੇ ਥਣ ਲੱਗੇ ਪਏ ਹੈਗੇ। ਇਹਦਾ ਕੀ ਰੇਟ ਰਹਿਣ ਲੱਗਿਆ ਗਗਨ ਵੀਰੇ ਅੱਜ?
ਇਹਦਾ ਬਈ ਲੈਣ ਦੇਣ ਵਾਲਾ 1,08,000 ਰੁਪਿਆ।
1,08,000 ਰੁਪਈਆ।
ਹਾਂ, ਵਿੱਚੋਂ ਮਾਨ ਸਨਮਾਨ ਜਿਹੜਾ ਹੈ ਆਪਣਾ ਉਹ ਜ਼ਰੂਰ ਕਰਾਂਗੇ।
ਠੀਕ ਹੈ ਜੀ। ਲਓ ਬਾਈ ਜੀ, 1,08,000 ਰੁਪਈਆ ਡਿਮਾਂਡ ਆ ਬਾਈ ਦੀ। ਬਾਕੀ ਕਹਿੰਦੇ ਆਪਾਂ ਮੌਕੇ ਤੇ।
ਇਹ ਵੀ ਸੌਰੀ ਕੱਟੀ ਆ ਵੀਰੇ ਇਹਦੇ ਪਿੱਛੇ ਵੀ।
ਇਹਦੇ ਮਗਰ ਵੀ ਕੱਟੀ ਹੈ।
ਹਾਂ ਹਾਂ ਹਾਂ, ਇਹਦੇ ਪਿੱਛੇ ਵੀ ਕੱਟੀ ਆ।
ਲਓ ਜੀ, ਇਹਦੇ ਮਗਰ ਵੀ ਕੱਟੀ ਹੈ। ਪਹਿਲਾਂ ਗਲਤੀ ਨਾਲ ਕੱਟਾ ਕਹਿ ਗਿਆ ਸੀ।
ਮੈਂ ਪਹਿਲਾਂ ਪੁੱਛਿਆ, ਥੋੜਾ ਮਿਸਟੇਕ ਹੋ ਗਈ ਬੰਦੇ ਸਾਡੇ ਤੋਂ, ਥੋੜਾ ਕੱਟਾ ਕਹਿਤਾ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਆਹ ਕੱਟੀ ਆ, ਬਾਹਰ ਹੀ ਪਈ ਆ, ਆਹ ਸੁੱਤੀ ਪਈ ਆ ਕੱਟੀ ਆ, ਨਿਸ਼ਾਨੀ ਲੱਗੀ ਆ, ਹੁਣ ਦੇਖੀ ਇਹਨਾਂ ਨੇ, ਤਾਈਓ ਬੱਚੇ ਦਾ ਵਾਲਾ ਕਰੀ ਜਾਂਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਲਓ ਬਾਈ ਜੀ, ਇਹ ਕੱਟੀ ਆ ਮਗਰ ਇਹਦੇ।
ਆਹ ਕੱਟੀ ਆ ਬਾਈ, ਤੇ ਬੱਚਾ ਤੁਸੀਂ ਦੇਖ ਲਓ ਖੜਾ ਕਰਕੇ, ਗਰੋਥ ਵਗੈਰਾ, ਐ ਨਹੀਂ ਵੀ ਕੋਈ 15 ਦਿਨਾਂ ਦੀ ਸੂਈ ਕਹਿਤੀ, ਅੱਜ 8ਵਾਂ 9ਵਾਂ ਦਿਨ ਹੀ ਆ ਸੂਈ ਨੂੰ ਕਰਮ ਵਾਲੀ ਨੂੰ। ਆ ਲਓ।
ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਬੱਚਾ ਚੈੱਕ ਕਰੋ, ਅੱਠਵਾਂ ਨੌਵਾਂ ਦਿਨ ਬਾਈ ਕਹਿੰਦਾ, 10 ਕਿਲੋ ਤੋਂ ਬਾਹਰ ਬੌਲਾ ਗਾ।
10 ਕਿਲੋ ਤੋਂ ਬਾਹਰ ਦੁੱਧ ਆ ਬਾਈ।
1 ਲੱਖ ਬਾਈ ਕਹਿੰਦਾ 1,08,000 ਰੁਪਏ ਡਿਮਾਂਡ ਆ, ਬਾਕੀ ਆਪਾਂ ਮੌਕੇ ਤੇ ਮਾਨ ਸਨਮਾਨ ਕਰਾਂਗੇ।
ਹਾਂਜੀ ਬਿਲਕੁਲ ਜੀ।
ਆ ਜਾਓ ਬਾਈ ਗਗਨ ਵੀਰੇ ਅਗਲੀ ਮੱਝ ਤੇ।
ਲਓ ਬਾਈ ਜੀ, ਕਰਮ ਵਾਲੀ ਦਾ ਪਹਿਲਾਂ ਤਾਂ ਬਾਡੀ ਸਟਰਕਚਰ ਦੇਖੋ, ਆਰਡਰ ਕੁਆਲਿਟੀ ਚੈੱਕ ਕਰੋ। ਗਗਨ ਵੀਰੇ, ਇਹ ਕਿੰਨਵੇਂ ਸੂਏ ਦੀ ਮੱਝ ਆ ਹੁਣ?
ਇਹ ਪਹਿਲਣ ਹੈ ਬਾਈ।
ਪਹਿਲਣ ਆ।
ਹਾਂਜੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਇਹਦੇ ਪਿੱਛੇ ਵੀ ਕੱਟੀ ਆ ਬਾਈ।
ਇਹਦੇ ਮਗਰ ਕੱਟੀ ਹੈ ਜੀ, ਇਹਦੇ ਮਗਰ ਚਿੱਟੀ ਆ।
ਇੱਕ ਅੱਖ ਥੋੜੀ ਜ਼ਿਆਦਾ ਚਿੱਟੀ ਆ, ਪਰ ਜਵਾਬ ਹੈ ਬਾਈ।
ਹਾਂ, ਇੱਕ ਹਾਂ,
ਜਵਾਬ ਅਸੀਂ ਦੇਖ ਕੇ ਲਈ ਆ ਬਾਈ, ਜਵਾਬ ਹੈ। ਪਹਿਲਣ ਹੈ, ਚਾਰ ਦੰਦ ਆ, ਚਾਰ ਦੰਦ ਆ ਪਹਿਲਣ।
ਪਹਿਲਣ ਆ, ਚਾਰ ਦੰਦ ਆ। ਠੀਕ ਹੈ ਜੀ।
ਚਵਾਈ ਚੂਈ ਦੀ ਬਹੁਤ ਪੋਲੀ, ਨਜਾਇਜ਼ ਹੀ ਨਰਮ ਹੈ।
ਜੀ।
ਇਹ ਸਾਰੀਆਂ ਮੱਝਾਂ ਜਿੰਨੀਆਂ ਖੜੀਆਂ ਸਭ ਤੋਂ ਚਵਾਈ ਤੋਂ ਜ਼ਿਆਦਾ ਪੋਲੀ ਹੈ। ਪਰਸੋਂ ਦੀ ਸੂਈ ਹੈ।
ਪਰਸੋਂ ਹੀ ਸੂਈ ਪਈ ਆ।
ਹਾਂਜੀ ਹਾਂਜੀ, ਕੱਲ ਸ਼ਾਮ ਨੂੰ ਸਾਰੀ ਬੂੰਦ ਬੂੰਦ ਨਿਚੋੜਤੀ ਸੀ।
ਠੀਕ ਹੈ ਜੀ।
ਸਵੇਰ ਵੀ ਹੁਣ ਦੇਖੋ 3 ਕੱਢਦੀ ਹੈ, 4 ਕੱਢਦੀ ਹੈ, ਯਾਨੀ ਕਿ 10 ਕੁ ਲੀਟਰ ਦੁੱਧ ਦੇ ਦੇਣਾ ਝੋਟੀ ਨੇ।
ਜੀ।
ਥੋੜਾ ਸੂਆ ਆ ਕਰ ਰਹੀ ਹੈ, ਕੱਟ ਚਰੀ ਹੈ ਬਾਈ।
ਠੀਕ ਹੈ ਜੀ।
ਹਾਂਜੀ।
ਇਹ ਪਹਿਲਣ ਆ ਬਾਈ ਜੀ, ਚਾਰ ਦੰਦ ਆ ਨਾ?
ਪਹਿਲਣ ਪਹਿਲਣ।
ਠੀਕ ਹੈ ਬਾਈ ਜੀ। ਇਹਦੇ ਮਗਰ ਬੱਚਾ ਜੀ?
ਕੱਟੀ ਆ ਬਾਈ।
ਇਹਦੇ ਮਗਰ ਵੀ ਕੱਟੀ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਇਹਦੀ ਆਪਾਂ ਰੇਟ ਦੀ ਗੱਲ ਕਰੀਏ ਜੀ?
ਇਹਦਾ 95,000 ਰੁਪਏ ਵੀਰੇ।
95,000 ਜੀ।
ਹਾਂਜੀ।
ਠੀਕ ਹੈ। ਲਓ ਬਾਈ ਜੀ, ਅੱਜ ਬਾਈ ਨੇ ਬਹੁਤ ਛੋਟੇ ਬਜਟ ਰੱਖੇ ਪਏ ਆ ਹਨਾ।
ਬਿਲਕੁਲ ਜੀ।
95,000 ਦੀ ਮੱਝ ਹੈਗੀ ਇਹ।
ਥੋੜਾ ਬਾਜ਼ਾਰ ਵੀ ਇਦਾਂ ਦੇ ਚੱਲ ਪਏ ਆ।
ਠੀਕ ਹੈ ਬਾਈ ਜੀ।
ਥੋੜਾ ਸੂਆ ਦਾ ਮੰਨ ਲਓ ਜਾਂ ਗਾਹਕ ਵੀ ਹੁਣ ਥੋੜਾ ਨਰਾਤੇ ਸੀ ਪਿੱਛੇ, ਥੋੜਾ ਜਿਹਾ ਅੱਜ ਦੁਸ਼ਹਿਰਾ।
ਹਾਂਜੀ। ਠੀਕ ਹੈ ਜੀ।
ਠੀਕ ਆ, ਗਾਹਕ ਜਿਵੇਂ ਦੀਵਾਲੀ ਦੇ ਲੈਣ ਚਾਹੁੰਦਾ ਵੀ ਪਸ਼ੂ ਆਪਾਂ ਦੀਵਾਲੀ ਦੇ ਨੇੜੇ ਤੇ ਲੈਣਾ, ਤੇ ਛੋਟੇ ਭਾਅ ਦੀ ਝੋਟੀ ਆ ਤੇ ਖਾਣ ਪੀਣ ਨੂੰ, ਚਰਨ ਨੂੰ, ਨਸਲ ਨੂੰ ਬਹੁਤ ਚੰਗੀ ਆ ਝੋਟੀ।
ਠੀਕ ਹੈ ਜੀ।
ਪਿੱਛੇ ਵੀ ਕੱਟੀ ਆ, ਆਪ ਵੀ ਪਹਿਲਣ ਕੱਟੀ ਆ, ਸਮਝ ਲਓ ਦੋ ਹੀ ਲੈਣੀਆਂ।
ਠੀਕ ਹੈ ਬਾਈ ਜੀ।
ਹਾਂਜੀ।
ਲਓ ਬਾਈ ਜੀ, ਅਗਲੀ ਮੱਝ ਜੀ ਕੋਈ।
ਅਗਲੀ ਬਾਈ ਆਪਣੇ ਕੋਲੇ ਗਾਂ ਆ ਛੋਟੇ ਭਾਅ ਦੀ।
ਠੀਕ ਹੈ ਜੀ।
ਹਾਂ, ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਆਪਾਂ ਇਹ ਵੀ ਦਿਖਾ ਦਿੰਨੇ ਆ ਤੁਹਾਨੂੰ ਗਾਂ ਵੀ ਵਿੱਚ।
ਲਓ ਬਾਈ ਜੀ, ਆਪਾਂ ਗਾਂ ਵੀ ਦਿਖਾਵਾਂਗੇ ਵੀਡੀਓ 'ਚ।
ਹਾਂਜੀ।
ਤੇ ਬਾਕੀ ਤੁਹਾਨੂੰ ਇੱਕ ਵਾਰੀ ਕਰਮ ਵਾਲੀ ਦਾ ਆਪਾਂ ਆਰਡਰ ਕੁਆਲਿਟੀ ਜ਼ਰੂਰ ਦਿਖਾਵਾਂਗੇ। ਦੇਖੋ ਬਾਈ ਜੀ, ਥਣ ਬਹੁਤ ਸੋਹਣੇ ਲੱਗੇ ਹੋਏ ਆ, ਥਣਾਂ ਦਾ ਪੂਰਾ ਗੈਪ ਆ। ਤੇ ਬਾਈ ਨੇ ਕਿਹਾ 95,000 ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਹੈਗਾ ਗਗਨ ਮਾਨਤਾਣੀ ਇਸ 'ਚ ਵੀ ਕੋਈ।
ਹਾਂਜੀ। ਹਾਂ, ਮਾਨ ਸਨਮਾਨ ਕਰ ਦਿਆਂਗੇ। ਇਹ ਤੀਜਾ ਦਿਨ ਹੀ ਹੈ ਸੂਈ ਨੂੰ ਝੋਟੀ ਨੂੰ, ਸੱਚੀ ਨੂੰ ਐ ਨਹੀਂ ਕਿਸੇ ਪਸ਼ੂ ਨੂੰ ਤੁਸੀਂ ਦੇਖੋ ਵੀ ਥਣਾਂ ਦੇ ਵਿੱਚ ਦੁੱਧ ਮਿਲ ਜੂ ਜਾਂ ਬਾਜ਼ਾਰ ਛੱਡਿਆ ਵੀ ਰਾਤ ਨੂੰ 12-1 ਵਜੇ ਚੋ ਕੇ ਦਿਖਾਈ ਜਾਂਦੇ ਆ।
ਠੀਕ ਹੈ ਜੀ।
ਟੈਮੋ ਟਾਈਮ ਦੀ ਚਵਾਈ ਹੈ ਬਾਈ, ਤੇ ਟੈਮੋ ਟਾਈਮ ਹੀ ਜਿਹੜਾ ਕਹਿ ਕੇ ਦੇਣਾ ਉਹ ਕਹਿ ਕੇ ਬਾਈ, ਜੇ ਤਾਜੀ ਸੂਈ ਆ ਉਹ ਤਾਂ ਦੇਖ ਇਹਦੀ ਤਾਂ ਸਹੁੰ ਨਹੀਂ ਪਾ ਸਕਦੇ ਵੀ ਇਹ ਕਰਮਾਂ ਵਾਲੀ 10 ਵੀ ਪਾ ਦੇ, 12 ਵੀ ਪਾ ਦੇ, ਨਹੀਂ ਤਾਂ 8 ਪਾਊਗੀ।
ਜੀ। ਜੀ।
ਠੀਕ ਹੈ, ਜਿਹੜੀਆਂ ਥੱਲੇ ਤਿਆਰ ਆ 11 12 12 ਕਿਲੋ, ਉਹਨਾਂ ਥੱਲੇ ਇੱਕ ਮੀਨੀ ਥੱਲੇ 13 14 ਲੀਟਰ ਤਿਆਰ ਆ।
ਠੀਕ ਹੈ ਜੀ। ਠੀਕ ਹੈ ਜੀ ਬਾਈ ਜੀ।
ਜਿੰਨੀ ਕੁ ਗੱਲ ਆ ਉਨੀ ਕੁ ਕਰਨੀ ਹੈ ਵੀਰਾ। ਹਾਂਜੀ।
ਆਜੋ ਬਾਈ ਜੀ, ਇਹ ਗਾਂ ਦੀ ਗੱਲ ਕਰੀਏ ਬਾਈ ਜੀ ਆਪਾਂ।
ਗਾਂ ਦਾ ਵੀਰੇ ਦੂਜਾ ਸੂਆ, ਗਿਰ ਕ੍ਰੋਸ ਹੈ, ਸ਼ਾਂਤ ਸੁਭਾਅ ਦੀ ਆ, ਠੰਡੀ ਬਹੁਤ ਆ।
ਦੂਜਾ ਸੂਆ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਗਿਰ ਹੈ ਇਹ, ਨਸਲੀ।
ਇਹਨੂੰ ਵੀ ਅੱਜ ਤੀਜਾ ਦਿਨ ਸੂਈ ਨੂੰ। ਹਾਂ, ਨਸਲ ਹੀ ਇਹ ਗੁਜਰਾਤ ਦੀ ਨਸਲ ਆ ਗਿਰ।
ਠੀਕ ਹੈ ਜੀ। ਲਓ ਜੀ।
ਹਾਂਜੀ, ਸੁਭਾਅ ਬੜਾ ਚੰਗਾ ਇਹਦਾ। ਜਿਵੇਂ ਛੋਟਾ ਪਰਿਵਾਰ ਆ, ਦੁੱਧ ਪੀਣ ਨੂੰ ਟਾਈਮ ਪਾਸ ਵਾਸਤੇ ਲੈਣੀ ਆ ਤੇ ਤੁਸੀਂ ਰੱਖ ਸਕਦੇ ਹੋ।
ਠੀਕ ਹੈ ਜੀ।
ਚਵਾਈ ਬਹੁਤ ਚੰਗੀ ਆ, ਮੱਝ ਵਾਂਗੂ ਦੁੱਧ ਆ ਇਹਦਾ।
ਠੀਕ ਹੈ ਬਾਈ ਜੀ।
ਹਾਂਜੀ।
ਕਿੰਨਾ ਦੁੱਧ ਆ ਬਾਈ ਜੀ ਇਸ ਵਕਤ ਇਹ ਥੱਲੇ ਜੀ?
ਦੁੱਧ ਹੁਣ ਬੋਲਾ ਹੈ ਜੀ 7 ਲੀਟਰ।
7 ਲੀਟਰ ਬੌਲਾ ਜੀ ਇਸ ਵਕਤ ਜੀ।
ਹਾਂ ਹਾਂ, ਅੱਜ ਤੀਜਾ ਦਿਨ ਆ ਸੂਈ ਨੂੰ। ਸਵੇਰੇ ਸਾਰੀ ਖਾਲੀ ਕਰੀ, ਹੁਣ 3 ਕੱਢਦੀ ਆ ਕਿ 3.5 ਕੱਢਦੀ ਆ, ਦੇਖ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਦੁੱਧ ਨਾਰਮਲ 10 ਕਿਲੋ ਦੇ ਦੂ। ਦੂਜਾ ਸੂਆ, ਪਹਿਲਣ ਹੈ ਨਹੀਂ ਬਈ ਇਹ।
ਠੀਕ ਹੈ ਜੀ।
ਆਪਣੀ ਘਰ ਤੱਕ ਦੀ ਓਟ ਹੋਊਗੀ ਰੱਸਾ ਲਾਉਣ ਦੀ, ਠੀਕ ਹੈ, ਜਾਂ ਪਸ਼ੂ ਵੇਖ ਕੇ ਗਰਮ ਸਰਮ ਹੋ ਜਾਂਦਾ, ਮਾਰਦੀ ਕਰਦੀ ਆ, ਉਹ ਕੋਈ ਚੱਕਰ ਨਹੀਂ, ਭਾਵੇਂ ਜਵਾਕ ਤੋਰੀ ਫਿਰ ਇਹਨੂੰ।
ਜੀ। ਠੀਕ ਹੈ ਜੀ। ਬੱਚਾ ਬਾਈ ਜੀ ਇਹਦੇ ਮਗਰ?
ਇਹਦੇ ਪਿੱਛੇ ਵੱਛਾ ਬਾਈ।
ਇਹਦੇ ਮਗਰ ਬੱਚਾ ਜੀ।
ਹਾਂਜੀ।
ਇਹਦਾ ਕੀ ਰੇਟ ਰਹਿਣ ਲੱਗਿਆ ਜੀ ਅੱਜ?
ਇਹਦਾ 32,000 ਰੁਪਿਆ।
32,000 ਜੀ।
ਹਾਂਜੀ।
ਅੱਜ ਤੋਹਫੇ ਆ ਸਾਰੇ।
ਬਿਲਕੁਲ ਬਿਲਕੁਲ, ਰੇਟ ਥੋੜਾ ਜਿਹਾ ਉਸ ਹਿਸਾਬ ਨਾਲ ਕਰ ਦਈਏ ਕਿ ਗਾਹਕ ਵੀ ਜੁੜ ਜਾਂਦਾ ਤੇ ਜਿਹਨੂੰ ਛੋਟੇ ਭਾਅ ਦਾ ਚਾਹੀਦਾ, ਜਾਂ ਮੰਨ ਲਓ ਇਹ ਆਪਾਂ ਇਹਦਾ ਮੁੱਲ 50 ਕਰ ਲੈਂਦੇ ਆ, 45 ਕਰ ਲੈਂਦੇ ਆ, ਮੰਡੀ 'ਚ ਜਾ ਕੇ ਕਿਸੇ ਨੂੰ 35 36 ਹਜ਼ਾਰ ਦੀ ਫੜਾਉਣੇ ਆ, ਕੋਈ ਦਮ ਵਾਲੀ ਗੱਲ ਨਹੀਂ।
ਜੀ। ਠੀਕ ਹੈ ਜੀ।
ਨਾਲੇ ਪਸ਼ੂ ਨੂੰ ਬਾਜ਼ਾਰ ਲਾਉਣਾ, ਨਾਲੇ ਤੰਗ ਕਰਨਾ, ਉਹਦੀ ਬਜਾਏ ਘਰੇ 2000 3000 ਬਣ ਜੇ, ਆਪਦਾ ਲੈਣ ਵਾਲਾ ਵੀ ਐਂ ਕਹਿੰਦਾ ਵੀ ਚੰਗਾ ਡੰਗਰ ਆਇਆ ਵੀਰੇ, ਤੇਰੀ ਵੀਡੀਓ ਦੇਖ ਕੇ ਮੰਗਵਾਇਆ ਸੀ।
ਜੀ। ਹਾਂਜੀ। ਠੀਕ ਹੈ ਜੀ।
ਬਿਲਕੁਲ ਜੀ।
ਲਓ ਬਾਈ ਜੀ, ਕਿਸੇ ਜਿਹੜੇ ਵੀਰ ਆਪਣੇ ਸ਼ੌਕੀਨ ਆ ਗਏ ਹਰਿਆਣੇ ਦੀਆਂ ਮੱਝਾਂ ਲੈਣ ਵਾਲੇ ਹਨਾ, ਤੇ ਬਾਈ ਕੋਲੇ 7 ਮੱਝਾਂ ਵਿਕਾਊ ਬਾਈ ਜੀ।
ਲੈ ਜਾ।
ਸਕਰੀਨ ਤੇ ਨੰਬਰ ਚੱਲੂਗਾ ਤੇ 8ਵੀਂ ਹੈਗੀ ਆ ਗਾਂ। ਗਗਨ ਵੀਰੇ, ਉਹ ਮੱਝ ਵੀ ਆਪਣੀ ਵਿਕਾਊ ਹੈਗੀ?
ਉਹ ਦਿਖਾਣੀ ਤਾਂ ਨਹੀਂ ਸੀ, ਪਰ ਤੁਸੀਂ ਦਿਖਾ ਦਿੰਨੇ ਆ, ਥੋੜਾ ਤੁਹਾਨੂੰ ਝਲਕ ਮਰਵਾ ਦਿੰਨੇ ਆ। ਇਹ ਝੋਟੀ ਪਹਿਲਣ ਸੂਈ ਹੈ।
ਠੀਕ ਹੈ ਜੀ। ਇਹ ਪਹਿਲਾਂ ਸੂਆ ਜੀ।
ਹਾਂ, ਬੱਚਾ ਬੁੱਚਾ ਜਮਾਂ ਸਹੀ ਲੈਂਦੀ ਹੈ ਕਰਮਾਂ ਵਾਲੀ।
ਠੀਕ ਹੈ ਜੀ।
ਕਿਉਂ ਇਹ ਦੁੱਧ ਦੁੱਧ ਤਿਆਰ ਹੈ ਨਹੀਂ, ਇਹਨੂੰ ਸਵੇਰੇ ਬੂੰਦ ਬੂੰਦ ਸਾਰੀ ਖਾਲੀ ਕਰੀ ਸੀ।
ਜੀ।
ਹੁਣ ਇਹ ਖਾਊਗੀ ਪੀਊਗੀ ਬਣੂਗੀ ਬਾਅਦ ਚ ਪਾਉਣ ਦੀ ਸਲਾਹ ਸੀ ਵੀਡੀਓ 'ਚ, ਪਰ ਥੋੜਾ ਤੋਰਾ ਫੇਰਾ ਤੁਹਾਨੂੰ ਇਹਦਾ ਵੀ ਦਿਖਾ ਦੇਣੇ, ਜੇ ਕੋਈ ਕੱਚੀ ਸੂਈ ਲੈਣਾ ਚਾਹੁੰਦਾ ਤਾਂ ਚਾਹੇ 2 ਦਿਨ ਚ ਚਵਾਈ ਲਾ ਕੇ 2 ਦਿਨ ਥੋੜਾ ਜਿਹਾ ਲੇਟ ਭੇਜ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂ, ਪਰ ਐ ਕੱਟੀ ਨਗੀਨਾ ਹੀ ਹੈ ਇੱਕ ਤਰ੍ਹਾਂ ਦਾ, ਉਹ ਸਾਫ ਸੁਥਰੀ ਬਹੁਤ ਹੈ। ਪਿੱਛੇ ਇਹਦੇ ਮੈਨੂੰ ਲੱਗਦਾ ਪਿੱਛੇ ਇਹਦੇ ਬਈ ਕੱਟਾ।
ਇਹਦੇ ਮਗਰ ਕੱਟਾ ਜੀ।
ਹਾਂਜੀ, ਇਹ ਸੂਈ ਪਰਸੋਂ ਕੱਲ ਸੂਈ ਹੈ ਬਈ।
ਕੱਲ ਸੂਈ ਹੈ ਜੀ।
ਹਾਂਜੀ।
ਕਿਹੜੇ ਸੀਮਨ ਦਾ ਕੱਟਾ ਜੀ?
ਕੱਟਾ ਨਹੀਂ ਪਤਾ ਕਰਿਆ ਜੀ।
ਅੱਛਾ ਜੀ।
ਹਾਂ, ਆਪਾਂ ਗੱਭਣ ਲਈ ਸੀ, ਮਾਲਕਾਂ ਘਰੇ ਸੂਪੀ ਜਾ ਕੇ ਚੜਾ ਲਿਆ ਬਈ।
ਜੀ ਬਾਈ ਜੀ ਪਹਿਲੇ।
ਉਹ ਕੱਟੀ ਝੋਟੀ ਦੀਆਂ ਮੰਨ ਲੈਣਾ ਪਿਓਰ ਨਿਸ਼ਾਨੀਆਂ ਕਹਿੰਦੇ ਨਾ ਮੁਰਰਾ, ਜਿੱਬ ਤੱਕ ਕਾਲੀ ਆ ਬਈ ਇਹਦੀ, ਦੇਖ ਲਾ।
ਠੀਕ ਹੈ ਜੀ। ਲੋ ਬਾਈ ਜੀ, ਜੀਭ ਵੀ ਕਾਲੀ ਹੈ ਪਿਓਰ।
ਹਾਂ, ਕਹਿਣ ਨੂੰ ਯਾਰ M29 ਦੀ ਕਹਿ ਦੇ, ਕਿਸੇ ਦੀ ਮਰਜ਼ੀ ਕਹਿ ਦੇ, ਜੱਚਦੀ ਆ। ਕੱਟੀ ਦਾ ਸ਼ਿੰਗਾਰ ਸ਼ਿੰਗੂਰ ਬਹੁਤ ਚੰਗਾ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਪਹਿਲਾਂ ਝੋਟੀ ਆ। ਗਗਨ, ਇਸ ਵਕਤ ਕਿੰਨਾ ਦੁੱਧ ਹੈ ਥੱਲੇ?
ਦੁੱਧ ਬਈ ਆ ਸਵੇਰੇ ਬੂੰਦ ਬੂੰਦ ਖਾਲੀ ਕਰੀ ਸੀ।
ਠੀਕ ਹੈ ਜੀ।
ਠੀਕ ਆ, ਪਰਸੋਂ ਦੀ ਸੂਈ ਆ। ਬੱਚਾ ਤੁਹਾਨੂੰ ਇਹਦਾ ਵੀ ਖੜਾ ਕਰਕੇ ਦਿਖਾ ਦਿੰਨੇ ਆਪਾਂ। ਤੇ ਆ ਬੱਚੇ ਦੇ ਪੈਰ ਦੇਖ ਲਓ। ਠੀਕ ਆ,
ਲਓ ਜੀ, ਹਜੇ ਮਾਸ ਵੀ ਨਹੀਂ ਲਿਆ ਹਨਾ ਦੰਦਾਂ ਤੋਂ
ਠੀਕ ਆ, ਇਹ ਪਰਸੋਂ ਦੀ ਸੂਈ ਆ ਕੱਟੀ। ਹਾਂ, ਸਵੇਰ ਸਾਰੀ ਬੂੰਦ ਬੂੰਦ ਖਾਲੀ ਕਰੀ ਆ।
ਜੀ। ਬਾਈ ਜੀ ਫੇਸ ਬਿਊਟੀ ਦੇਖੋ ਤੇ ਸਿੰਗੀ ਬਹੁਤ ਸੋਹਣੀ ਆ ਹਨਾ।
ਸਾਰੀ ਚੰਗੀ ਆ ਵੀ। ਦੂਜਾ ਸੂਆ ਕੱਟੀ ਨਾਲੇ ਦਾ ਐਤਕੀ ਪਹਿਲਾਂ ਨਹੀਂ 10-11 ਕਿਲੋ ਦੁੱਧ ਦੇਣਾ, ਦੂਜੇ ਸੂਆ ਜਿੰਨੇ ਦੀ ਮਰਜ਼ੀ ਵੇਚ ਲਿਓ।
ਠੀਕ ਹੈ ਗਗਨ ਬਾਈ।
ਹਾਂਜੀ।
ਗਗਨ ਬਾਈ, ਇਹਦਾ ਕੀ ਰੇਟ ਰਹਿਣ ਲੱਗਿਆ?
ਇਹਦਾ 1,15,000 ਰੁਪਇਆ ਬਾਈ।
1,15,000 ਰੁਪਿਆ।
ਹਾਂਜੀ।
ਠੀਕ ਹੈ। ਇਸ ਚੋਂ ਕੋਈ ਮਾਨ ਸਨਮਾਨ ਕੋਈ?
ਮਾਨ ਸਨਮਾਨ ਸਾਰੀਆਂ ਚ ਕਰਾਂਗੇ, ਮਾਨ ਸਨਮਾਨ ਪਿੱਛੇ ਨਹੀਂ ਕਿਸੇ ਨੂੰ ਨਾਰਾਜ਼ ਹੋਣ ਦਿੰਦੇ, ਬਾਹਲਾ ਮੁੱਲ ਮਲਾ ਨਹੀਂ ਕਰਦੇ। ਪਹਿਲਾਂ ਤੇਰੀ ਵੀਡੀਓ ਝੋਟੀ ਪਾਈ ਸੀ ਨਾ ਮੈਂ ਇੱਕ ਤੇਰੀ ਚੈਨਲ ਤੇ ਪਹਿਲੀ ਵਾਰੀ, ਜਦੋਂ ਐ ਲੇਵੇ ਵਾਲੀ ਝੋਟੀ ਸੀ, ਉਹਦਾ ਆਪਾਂ ਮੁੱਲ ਨਹੀਂ ਕਰਿਆ ਸੀ ਵੀਡੀਓ ਤੇ, ਤੇ ਬੜੇ ਵੀਰ ਗੁੱਸਾ ਵੀ ਕਰੀ ਜਾਂਦੇ ਸੀ ਮੁੱਲ ਨਹੀਂ ਕਰਦੇ।
ਹਾਂਜੀ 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 ਹਾਂਜੀ।
ਹੁਣ ਕਈ ਵਾਰ ਵਿੱਚ ਮੁੱਲ ਕਰਾਈ ਜਾਂਦੇ ਆ ਵੀ ਮੁੱਲ ਕੀ ਕਰਦਾ, ਮੈਂ ਕਿਹਾ ਮੁੱਲ ਵੀ 1.90 ਕਰਦੇ ਆ।
ਹਾਂ, ਮੈਨੂੰ ਵੀ ਬੜਿਆਂ ਦੇ ਫੋਨ ਆਏ ਸੀਗੇ। ਠੀਕ ਹੈ ਜੀ।
ਕਹਿੰਦੇ ਚੱਲ ਠੀਕ ਹੈ। ਇੱਕ ਬੰਦੇ ਨੇ ਮੈਨੂੰ 1.75 ਲਾ ਵੀ ਦਿੱਤਾ, ਸਰਪੰਚ ਸੀ ਭਰਾ ਆਪਣਾ, ਉਹਨੇ ਦੋ ਟਾਈਮ ਦੁੱਧ ਵੀ ਦੇਖ ਲਿਆ, ਤੀਜੇ ਟਾਈਮ ਉਹ ਨਹੀਂ ਆਇਆ ਨਾ, ਉਹਦਾ ਨਹੀਂ ਆਇਆ।
ਜੀ। ਠੀਕ ਹੈ ਜੀ।
ਕਿਉਂ? ਜਿਵੇਂ ਕੱਲ ਵੀਡੀਓ ਚਲਾਓਗੇ ਤੁਸੀਂ, ਸਟਾਰਟਿੰਗ 'ਚ ਫੋਨ ਆਉਂਦੇ ਆ, ਦੂਜੀ ਵਾਰੀ ਅਗਲਾ ਬਾਅਦ 'ਚ ਫੋਨ ਨਹੀਂ ਕਰਦਾ, ਜਾਂ ਬੰਦਾ ਲੇਟ ਕਰਦਾ, ਉਦੋਂ ਵਿਕ ਜਾਂਦੀ ਹੈ।
ਠੀਕ ਹੈ ਜੀ। ਜੀ।
ਹੁਣ ਝੋਟੀ ਥੱਲੇ ਦੁੱਧ ਸੀ 16-17 ਕਿਲੋ, ਆਪਾਂ 16-17 ਕਿਲੋ ਕਿਹਾ ਸੀ, ਆਪਾਂ ਦਿੱਤੀ ਵੀ ਗਾਂ ਬੰਦੇ ਫੇਮਸ ਆ ਪੂਰੇ, ਚਰਨਜੀਤ ਸਿੰਘ ਡੇਅਰੀ ਫਾਰਮ ਵਾਲੇ ਆ ਜਿਹੜੇ ਆਪਣੇ ਜਲੰਧਰ ਵਾਲੇ ਬਿੱਲੇ ਹੋਰੀ, ਉਹਨਾਂ ਨੂੰ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਜਲੰਧਰ ਵਾਲੇ, ਠੀਕ ਹੈ ਜੀ।
ਆਪਾਂ ਦਿੱਤੀ ਆ ਆਪਦੇ ਵੱਲੋਂ ਤਾਂ ਪੂਰੀ ਵਧੀਆ, ਤੇ ਐਤਕੀ ਜਗਰਾਵਾਂ ਮੰਡੀ ਵੇਚੀ ਸੀ ਕਰਮਾਂ ਵਾਲੀ।
ਜੀ।
ਤੇ ਵੀਡੀਓ ਦੇਖਣ ਵਾਲੇ ਨੂੰ ਐ ਹੋ ਜਾਂਦਾ ਯਾਰ ਇਹ ਜਿੰਨਾ ਕਹਿੰਦੇ ਵਿੱਚ ਹੁੰਦਾ ਨਹੀਂ, ਕਈ ਵਾਰੀ ਪਸ਼ੂ ਵੀ ਧੋਖਾ ਦੇ ਜਾਂਦਾ ਭਰਾ। ਆਪਾਂ ਐ ਹਰ ਗੱਲ ਦਾ ਝੂਠ ਨਹੀਂ ਬਣਾ ਕੇ ਮਾਰਦੇ ਵੀ ਗੱਲ ਕੁਛ ਹੁੰਦੀ ਹੈ, ਕਹਿਣਾ ਕੁਛ ਹੈ।
ਠੀਕ ਹੈ ਜੀ।
ਹੁਣ ਆ ਮੀਣੀ ਮੱਝ ਨੂੰ ਆਪਣੇ ਕੋਲੇ ਚਵਾਈ ਲਾਉਂਦੀ ਨੂੰ 8ਵਾਂ ਦਿਨ ਹੋ ਗਿਆ, 7ਵਾਂ 8ਵਾਂ ਦਿਨ। ਮੇਰੇ ਕੋਲੇ ਬੁੱਧਵਾਰ ਦੀ ਆਈ ਹੈ ਪਿਛਲੇ, ਅੱਜ ਵੀਰਵਾਰ ਹੋ ਗਿਆ, 7 ਦਿਨ ਹੋ ਗਏ ਇਹਨੂੰ ਸੂਈ ਨੂੰ ਵੀ, ਅੱਜ ਕਰਮ ਵਾਲੀ ਨੂੰ 9-10 ਦਿਨ ਹੋ ਗਏ, 11 ਦਿਨ ਹੀ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਹੁਣ ਦੁੱਧ ਹੈ ਤਿਆਰ ਤਾਂ ਇੰਨਾ ਹੀ ਕਹਿਣਾ ਬਾਈ ਆਪਾਂ ਕੋਈ ਪੱਲਿਓਂ ਪਾ ਕੇ ਥੋੜੀ ਦੇਣਾ।
ਹਾਂ, ਸਹੀ ਗੱਲ ਹੈ ਵੀਰੇ।
ਹੁਣ ਜੇ ਤੁਸੀਂ ਮੰਨ ਲਓ ਵਿਜ਼ਿਟ ਹੀ ਕਰ ਲਿਆ, ਆ ਕੇ ਦੇਖ ਹੀ ਲਈ, ਫਿਰ ਤਾਂ ਨਹੀਂ ਅੱਖਾਂ 'ਚ ਕੱਟਾ ਪਾ ਸਕਦੇ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ ਬਾਈ ਜੀ।
ਬਾਕੀ ਇੱਕ ਅੱਧਾ ਪਸ਼ੂ ਲੈਣ ਵਾਲਾ ਤੁਹਾਡਾ ਜਿਹੜਾ ਵੀਡੀਓ ਤੇ ਦੇਖ ਕੇ ਮੰਗਾਉਂਦੇ ਆ, ਉਹਦੇ 'ਚ ਬਈ ਜਿੰਨੀ ਕੁ ਗੱਲ ਹੁੰਦੀ ਹੈ, ਜੇ ਅਗਲੇ ਨੇ ਪੈਸੇ ਬਾਅਦ 'ਚ ਹੀ ਦੇਣੇ ਹੁੰਦੇ ਮੈਨੂੰ ਪਤਾ, ਪਹਿਲਾਂ ਅਗਲਾ ਸਾਈ ਪਾਉਂਦਾ 5-4 ਹਜ਼ਾਰ ਰੁਪਇਆ, ਘਰੇ ਜਾ ਕੇ ਪਸ਼ੂ ਦੇਖ ਕੇ ਫਿਰ ਹੀ ਪਸ਼ੂ ਪੈਸੇ ਦਿੰਦੇ ਆ।
ਜੀ। ਹਾਂਜੀ ਹਾਂਜੀ।
ਬਾਕੀ ਜਿੰਨੀ ਕੁ ਗੱਲ ਆ ਮੌਕੇ ਦੀ ਆਪਾਂ ਉਨੀ ਕੁ ਦੱਸੀ ਦੀ ਆ ਬਾਈ।
ਠੀਕ ਹੈ ਜੀ।
ਬਾਕੀ ਵੀਡੀਓ 'ਚ ਕੋਈ ਘੱਟ ਵੱਧ ਵੀ ਬੋਲਿਆ ਜਾਂਦਾ ਵੀ ਐ ਨਹੀਂ ਸਾਰਾ ਕੁਝ ਸਹੀ ਬੋਲਦੇ ਆ, ਘੱਟ ਵੱਧ ਬੋਲਿਆ ਜਾਂਦਾ, ਜਾਂ ਪਸ਼ੂ ਥੋੜਾ ਜਿਹਾ ਹੁੰਦਾ ਕੁਛ ਹੈ ਕਹਿ ਮੂੰਹ ਚੋਂ ਨਿਕਲ ਜਾਂਦਾ।
ਜੀ। ਹਾਂਜੀ ਹਾਂਜੀ।
ਜਿਵੇਂ ਹੁਣ ਤੁਸੀਂ ਦੇਖ ਰਹੇ ਇਹਦੇ ਪਿੱਛੇ ਕੱਟੀ ਸੀ, ਅਸੀਂ ਕੱਟਾ ਕਹਿਤਾ, ਕਿਉਂ ਮੈਂ ਧਿਆਨ ਨਹੀਂ ਦਿੱਤਾ, ਸਾਡੇ ਵਾਲੇ ਲੇਬਰ ਵਾਲੇ ਚਾਚੇ ਸਾਡੇ ਨੇ, ਕਾਕਾ ਜੀ ਨੇ ਕਹਿਤਾ ਵੀ ਕੱਟਾ, ਉਹ ਮੈਂ ਵੀ ਕੱਟਾ ਕਹਿਤਾ, ਉਹ ਹੋ ਜਾਂਦਾ ਮਿਸ ਅੰਡਰਸਟੈਂਡਿੰਗ।
ਹਾਂਜੀ ਹਾਂਜੀ। ਕੱਟਾ ਕਹਿ ਤਾ ਜੀ। ਜੀ। ਠੀਕ ਹੈ ਜੀ। ਜੀ।
ਪਰ ਐ ਨਹੀਂ ਸਾਰੀਆਂ ਗੱਲਾਂ ਹੀ ਐਦਾਂ ਦੀਆਂ ਬਣਾ ਚੜਾ ਕੇ ਕਰਦੇ ਆ।
ਠੀਕ ਹੈ ਗਗਨ ਬਾਈ ਜੀ। ਠੀਕ ਹੈ ਜੀ।
ਠੀਕ ਹੈ।
ਇੱਕ ਵਾਰੀ ਗਗਨ ਵੀਰੇ ਆਪਣਾ ਮੋਬਾਈਲ ਨੰਬਰ ਤੇ ਪ੍ਰੋਪਰ ਐਡਰੈਸ ਜ਼ਰੂਰ ਦੱਸਿਓ।
WhatsApp ਵਾਲਾ ਵੀ ਆਪਣਾ 9466028782 ਹੈ।
ਠੀਕ ਹੈ ਜੀ।
ਕਾਲਿੰਗ ਵਾਸਤੇ 8199028782 ਹੈ। ਇਸ ਤੋਂ ਇਲਾਵਾ ਮੇਰੇ ਪਾਪਾ ਜੀ ਦਾ ਨੰਬਰ ਹੈ 9303602667, 9303602667।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਬਾਈ ਜੀ, ਕਿਸੇ ਵੀਰ ਨੇ ਹਰਿਆਣੇ ਦੀਆਂ ਮੱਝਾਂ ਖਰੀਦਣੀਆਂ, ਜਿਹੜੇ ਹਰਿਆਣੇ ਦੀਆਂ ਮੱਝਾਂ ਖਰੀਦਣ ਦੇ ਸ਼ੌਕੀਨ ਆ, ਤਾਂ ਜ਼ਰੂਰ ਵਿਜ਼ਿਟ ਕਰਿਓ ਪ੍ਰੇਮੀ ਡੇਅਰੀ ਫਾਰਮ ਤੇ। ਓਕੇ ਗਗਨ ਵੀਰੇ, ਧੰਨਵਾਦ।
ਬਹੁਤ ਬਹੁਤ ਧੰਨਵਾਦ।